ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਇੱਕ ਸੁਨੇਹਾ ਦੇਣ ਲੱਗਾ ਹਾਂ, ਜਿਹੜੀ ਆਉਣ ਵਾਲੀਆਂ ਚੋਣਾਂ ਦੇ ਉੱਤੇ ਬਹੁਤ ਆਸ ਲਾ ਕੇ ਬੈਠੀ ਆ ਵੀ ਪਤਾ ਨਹੀਂ ਆਉਣ ਵਾਲੇ ਲੀਡਰਾਂ ਨੇ ਕੀ ਕਰ ਦੇਣਾ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕਿੰਨੀ ਕੁ ਸੁਣਵਾਈ ਹੋਣੀ ਆ। ਮੈਂ ਇਹਦੇ ਭੁਲੇਖੇ ਦੂਰ ਕਰਨ ਲਈ ਕੁਛ ਰਾਤੀਂ ਲਿਖਦਾ ਸੀ ਤੇ ਹੁਣ ਤੁਹਾਡੇ ਨਾਲ ਸਾਰਿਆਂ ਨਾਲ ਉਹਨੂੰ ਸ਼ੇਅਰ ਕਰਨ ਲੱਗਾ ਹਾਂ। ਜੇ ਤੁਹਾਨੂੰ ਚੰਗਾ ਲੱਗੇ ਵੀਰ ਜੀ ਤੇ ਫਿਰ ਇਹਨੂੰ ਸਾਰੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਹਾਂਜੀ, ਪੰਜਾਬ ਨੂੰ ਇੱਕ ਮੈਸੇਜ ਹੈ ਮੇਰੇ ਵੱਲੋਂ, ਪੰਜਾਬ ਦੇ ਨਾਲ ਇੱਕ ਗੱਲ ਕਰਨ ਲੱਗਾ ਵਾਂ। ਉਹ ਤੋੜੀ ਪਹਿਲਿਆਂ ਨੇ ਤੇਰੀ ਹਰ ਆਸ ਮਿੱਤਰਾ, ਉਹ ਦੂਜੇ ਖਾ ਗਏ ਤੇਰੇ ਦਿਲ ਵਾਲਾ ਮਾਸ ਮਿੱਤਰਾ, ਤੀਜੇ ਲਾਰਿਆਂ ਦੇ ਨਾਲ ਖੂਹ ਉਹ ਭਰ ਦੇਣਗੇ, ਜਿਹੜੀ ਰਹਿ ਗਈ ਏ ਕਸਰ ਪੂਰੀ ਕਰ ਦੇਣਗੇ। ਓ ਕੱਢ ਮਤਲਬ ਵਾਰ ਤੇਰੀ ਪਿੱਠ ਉੱਤੇ ਸਾਰਿਆਂ ਨੇ ਕਰਨਾ ਈ ਆ। ਉਹ ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆਂ, ਓਏ ਤੂੰ ਤੇ ਹਰਨਾ ਈ ਆ। ਉਹ ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆਂ, ਓਏ ਤੂੰ ਤੇ ਹਰਨਾ ਈ ਆ। ਉਹ ਪੱਗਾਂ ਲਹਿੰਦੀਆਂ ਨੇ ਹੁਣ ਅੱਗੇ ਵੀ ਨੇ ਲਹਿਣੀਆਂ, ਇਨਸਾਫ ਮਿਲਣਾ ਨੀ ਪੱਲੇ ਤਰੀਕਾਂ ਹੀ ਨੇ ਪੈਣੀਆਂ। ਅੰਗ ਫਟੇ ਗੁਰੂ ਸਾਹਿਬ ਦੇ ਤੇ ਰਹਿਣ ਫਟਦੇ, ਉਹ ਸਾਡਾ ਖੂਨ ਸੜਕਾਂ ਤੋਂ ਕੁੱਤੇ ਰਹਿਣੇ ਚੱਟਦੇ। ਓ ਧਰਨੇ 'ਚ ਬੈਠਾ ਬਾਣੀ ਪੜ੍ਹਦਾ ਓਏ ਪੁੱਤ ਕੋਈ ਮਰਨਾ ਈ ਆ। ਜਿੱਤੇ ਚੋਣਾਂ 'ਚ ਕੋਈ ਵੀ ਪੰਜਾਬ ਸਿਆਂ, ਆਪਾਂ ਤੇ ਹਰਨਾ ਈ ਆ। ਉਹ ਜਿੱਤੇ ਚੋਣਾਂ 'ਚ ਕੋਈ ਵੀ ਪੰਜਾਬ ਸਿਆਂ, ਕੌਮ ਨੇ ਹਰਨਾ ਈ ਆ।
ਉਹ ਭੁੱਖੇ ਉੱਠਦੇ ਕਿਸਾਨ ਭੁੱਖੇ ਸੌਂਦੇ ਰਹਿਣਗੇ। ਓਏ ਅੱਕੇ ਕਰਜ਼ੇ ਤੋਂ ਗਲ ਰੱਸੇ ਪਾਉਂਦੇ ਰਹਿਣਗੇ। ਬਲੀ ਦਾਜ ਦੀ ਗਰੀਬ ਕੁੜੀਆਂ ਨੇ ਚੜ੍ਹਨਾ, ਉਹ ਜਿਹਦੇ ਨਾਲ ਲਈਆਂ ਲਾਵਾਂ ਉਹਦੇ ਹੱਥੋਂ ਸੜਨਾ। ਓ ਏਸੇ ਕਰਕੇ ਯਾਰਾ ਧੀਆਂ ਜੰਮਣ ਤੋਂ ਮਾਪਿਆਂ ਨੇ ਡਰਨਾ ਈ ਆ। ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆ, ਓਏ ਤੂੰ ਤੇ ਹਰਨਾ ਈ ਆ। ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆ, ਓਏ ਤੂੰ ਤੇ ਹਰਨਾ ਈ ਆ। ਦਰਿਆਵਾਂ ਤੇਰਿਆਂ ਦੇ ਵਿੱਚ ਹੁਣ ਨਸ਼ੇ ਵਹਿੰਦੇ ਨੇ, ਉਹ ਤੇਰੇ ਬੱਚਿਆਂ ਨੂੰ ਲੋਕ ਨਸ਼ੇੜੀ ਕਹਿੰਦੇ ਨੇ। ਗੁਰੂ ਘਰਾਂ ਦਿਆਂ ਮੋੜਾਂ ਉੱਤੇ ਠੇਕੇ ਖੁੱਲ੍ਹ ਗਏ, ਉਹ ਬੰਦਾ ਸਿੰਘ ਨਹੀਂ ਆ ਯਾਦ ਅਸੀਂ ਨਲੂਏ ਨੂੰ ਭੁੱਲ ਗਏ। ਓ ਜਿਹੜੀ ਕੌਮ ਭੁੱਲ ਜਾਂਦੀ ਇਤਿਹਾਸ ਓਏ ਉਹਦਾ ਤੇ ਫਿਰ ਸਰਨਾ ਈ ਆ। ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆ, ਓਏ ਤੂੰ ਤੇ ਹਰਨਾ ਈ ਆ। ਓ ਜਿੱਤੇ ਚੋਣਾਂ ਚ ਕੋਈ ਵੀ ਪੰਜਾਬ ਸਿਆ, ਓਏ ਤੂੰ ਤੇ ਹਰਨਾ ਈ ਆ। ਕੌਮ ਨੇ ਹਰਨਾ ਈ ਆ, ਆਪਾਂ ਤੇ ਹਰਨਾ ਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।